ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਭਾਰਤ ਬੰਦ ਦਾ ਸੱਦਾ ਜਿਹੜਾ ਉਹ ਵੱਖ-ਵੱਖ ਟ੍ਰੇਡ ਯੂਨੀਅਨਸ ਵੱਲੋਂ ਦਿੱਤਾ ਗਿਆ, ਤਾਂ ਉਹਦੇ ਮੱਦੇਨਜ਼ਰ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕੀ ਹਾਲਾਤ ਰਹਿਣਗੇ, ਤਾਂ ਉਸ ਬਾਬਤ ਜਾਣਕਾਰੀ ਲੈਣ ਲਈ ਬਹੁਤ ਸਾਰੇ ਸਾਡੇ ਦਰਸ਼ਕਾਂ ਦੇ ਜਿਹੜੇ ਉਹ ਫੋਨ ਕਾਲਸ ਆ ਰਹੇ ਸੀ। ਠੀਕ ਹੈ ਜੀ ਬਾਜ, thank you. ਤਾਂ ਸਾਡੇ ਦਰਸ਼ਕਾਂ ਦੇ ਜਿਹੜੇ ਉਹ ਫੋਨ ਕਾਲਸ ਆ ਰਹੇ ਸੀ, ਉਸ ਬਾਬਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੇ ਜਿਹੜੀ ਇਹ ਜਾਣਕਾਰੀ ਹੈ, ਇਸ ਬਾਬਤ ਅਦਾਰਾ hoshiarpur news ਨੇ ਆਪਣੀ ਇਹ ਜ਼ਿੰਮੇਵਾਰੀ ਸਮਝਦੇ ਹੋਏ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਦੇ ਨਾਲ ਵੀ ਗੱਲਬਾਤ ਕੀਤੀ ਹੈ। ਪੁਲਿਸ ਪ੍ਰਬੰਧਾਂ, ਕਿਉਂਕਿ ਇਸ ਤਰ੍ਹਾਂ ਦਾ ਜਦੋਂ ਕੋਈ ਵੀ ਸੱਦਾ ਦਿੱਤਾ ਜਾਂਦਾ ਹੈ ਤਾਂ ਜਿਹੜੀ ਉਹ ਜ਼ਿਆਦਾਤਰ ਜ਼ਿੰਮੇਵਾਰੀ ਉਹ ਪੁਲਿਸ ਪ੍ਰਸ਼ਾਸਨ ਦੀ ਬਣ ਜਾਂਦੀ ਹੈ, ਖਾਸ ਕਰ ਇਹ ਪ੍ਰਸ਼ਾਸਨਿਕ ਪ੍ਰਬੰਧਾਂ ਨੂੰ ਲੈ ਕੇ, ਮਾਫੀ ਚਾਹੁੰਦਾ, ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ। ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਹੋਈ ਹੈ, ਕੀ ਉਹਨਾਂ ਦਾ ਕਹਿਣਾ, ਕੀ ਡਿਪਟੀ ਕਮਿਸ਼ਨਰ ਦਾ ਕਹਿਣਾ ਤੇ ਕੀ ਆਗੂਆਂ ਦਾ ਕਹਿਣਾ ਹੈ ਜਿਨ੍ਹਾਂ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਬੰਦ ਕਰਵਾਇਆ ਜਾਵੇਗਾ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਰੋਸ ਪ੍ਰਦਰਸ਼ਨ, ਆਪਣਾ ਰੋਸ ਜ਼ਾਹਰ ਕੀਤਾ ਜਾਵੇਗਾ, ਉਸ ਬਾਬਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤਾਂ ਇਸ ਵੀਡੀਓ ਨੂੰ ਸ਼ੁਰੂਆਤ ਦੇ ਵਿੱਚ ਕਹਿ ਦੇਣਾ ਚਾਹੁੰਦਾ ਕਿ ਸ਼ੇਅਰ ਵੀ ਵੱਧ ਤੋਂ ਵੱਧ ਕਰ ਦਿਓ ਤਾਂ ਜੋ ਸਹੀ ਅਤੇ ਸਟੀਕ ਜਾਣਕਾਰੀ, ਅਹਿਮ ਜਾਣਕਾਰੀ ਹੈ ਆਮ ਲੋਕਾਂ ਤੱਕ ਪਹੁੰਚ ਸਕੇ। ਤਾਂ ਸਭ ਤੋਂ ਪਹਿਲਾਂ ਅਦਾਰਾ hoshiarpur news ਦੀ ਜਿਹੜੇ ਮਹਿੰਦਰ ਕੁਮਾਰ ਬੱਡੋਆਣ ਨੇ, ਇਹ ਸੀਪੀਆਈਐਮ ਦੇ ਪੰਜਾਬ ਸਟੇਟ ਪੰਜਾਬ ਸਟੇਟ ਦੇ ਜਿਹੜੇ ਵਾਈਸ ਪ੍ਰਧਾਨ ਨੇ, ਮੀਤ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਕਾਫੀ ਲੰਮੀ ਚੌੜੀ ਮਹਿੰਦਰ ਕੁਮਾਰ ਬੱਡੋਆਣ ਦੇ ਨਾਲ। ਤਾਂ ਉਹਨਾਂ ਦੇ ਜੋ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਉਸ ਆਧਾਰ ਤੇ ਅਸੀਂ ਤੁਹਾਡੇ ਨਾਲ ਜਾਣਕਾਰੀ ਤੇ ਸਾਂਝੀ ਕਰਨ ਜਾ ਰਹੇ ਹਾਂ। ਤਾਂ ਕੱਲ ਉਹਨਾਂ ਦਾ ਕਹਿਣਾ ਕਿ ਭਾਰਤ ਬੰਦ, ਜਿੱਥੇ ਪੂਰੇ ਦੇਸ਼ ਦੇ ਵਿੱਚ ਭਾਰਤ ਬੰਦ ਕਰਵਾਇਆ ਜਾਵੇਗਾ, ਤਾਂ ਉੱਥੇ ਹੀ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਕਹਿੰਦੇ ਕਾਫੀ ਸਾਰੇ ਹਿੱਸੇ ਜਿਹੜੇ ਉਹ ਬੰਦ ਕਰਵਾਏ ਜਾਣਗੇ। ਤੇ ਤੇ ਦੂਜੇ ਪਾਸੇ ਜੇਕਰ ਆਪਾਂ ਪੰਜਾਬ ਤੋਂ ਬਾਹਰੀ ਸੂਬਿਆਂ ਦੀ ਗੱਲ ਕਰ ਲਈਏ, ਬੰਗਾਲ ਦੀ ਗੱਲ ਕਰ ਲਈਏ, ਆਪਾਂ ਕੇਰਲ ਦੀ ਗੱਲ ਕਰ ਲਈਏ, ਤਾਂ ਉਹਨਾਂ ਇਲਾਕਿਆਂ ਦੇ ਵਿੱਚ ਇਹਨਾਂ ਖੇਤਰੀ ਪਾਰਟੀਆਂ ਦਾ, ਜਿਵੇਂ ਬਹੁਤ ਸਾਰੀਆਂ ਇਸ ਤਰ੍ਹਾਂ ਦੇ ਯੂਨੀਅਨਸ ਨੇ, ਇਹਨਾਂ ਦੇ ਵਿੱਚ ਦਸ ਤੋਂ ਬਾਰਾਂ ਤਰ੍ਹਾਂ ਦੀਆਂ ਯੂਨੀਅਨਸ ਸ਼ਾਇਦ ਆਉਂਦੀਆਂ ਨੇ, ਸੀਪੀਆਈਐਮ, ਸੀਪੀਐਮ, ਸੀ ਟੂ, ਤਾਂ ਇਸ ਤਰ੍ਹਾਂ ਦੇ ਹੋਰ ਜਿਹੜੇ ਤੇ ਯੂਨੀਅਨਸ ਨੇ ਉਹ ਆਉਂਦੀਆਂ ਨੇ। ਤਾਂ ਉਹਨਾਂ ਸੂਬਿਆਂ ਦੇ ਵਿੱਚ ਕਾਫੀ ਇਸ ਦਾ ਪ੍ਰਭਾਵ ਵੇਖਣ ਨੂੰ ਮਿਲ ਸਕਦਾ। ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਉਹਨਾਂ ਦੇ ਦੱਸਣ ਮੁਤਾਬਕ ਕਿ ਸਵੇਰ ਉਹਨਾਂ ਵੱਲੋਂ ਸਾਢੇ ਦਸ ਵਜੇ ਦੇ ਕਰੀਬ ਇੱਕ ਭਾਰੀ ਇਕੱਠ ਹੈ ਜਿਹੜਾ ਉਹ ਹੁਸ਼ਿਆਰਪੁਰ ਦੇ ਸੈਸ਼ਨ ਚੌਂਕ ਲਾਗੇ ਮੌਜੂਦ ਗ੍ਰੀਨ ਵਿਊ ਪਾਰਕ ਦੇ ਵਿੱਚ ਉਹ ਇਕੱਤਰ ਹੋਣਗੇ। ਤਾਂ ਇੱਕ ਰੋਸ ਮਾਰਚ ਵਜੋਂ ਮਾਰਚ ਕਰਨ ਤੋਂ ਬਾਅਦ ਹੁਸ਼ਿਆਰਪੁਰ ਬੱਸ ਸਟੈਂਡ ਉਹਨਾਂ ਵੱਲੋਂ ਜਿਹੜਾ ਮੁਕੰਮਲ ਤੌਰ ਤੇ ਬੰਦ ਕਰਵਾਇਆ ਜਾਵੇਗਾ, ਜੋ ਜਾਣਕਾਰੀ ਉਹਨਾਂ ਵੱਲੋਂ ਮਹਿੰਦਰ ਕੁਮਾਰ ਬੱਡੋਆਣਾ ਜੀ ਵੱਲੋਂ ਅਦਾਰਾ hoshiarpur news ਨਾਲ ਸਾਂਝੀ ਕੀਤੀ ਗਈ ਹੈ। ਔਨ ਬਿਹਾਫ ਮੈਂ ਉਹਨਾਂ ਦੇ ਬਿਹਾਫ ਤੇ ਗੱਲ ਕਰ ਰਿਹਾ, ਜੋ ਉਹਨਾਂ ਨੇ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਗ੍ਰੀਨ ਵਿਊ ਪਾਰਕ ਤੋਂ ਚੱਲ ਕੇ ਉਸ ਹੁਸ਼ਿਆਰਪੁਰ ਦੇ ਸਥਾਨਕ ਬੱਸ ਸਟੈਂਡ ਵਿਖੇ ਪਹੁੰਚਣਗੇ। ਬੱਸ ਸਟੈਂਡ ਪਹੁੰਚ ਕੇ ਉਹਨਾਂ ਵੱਲੋਂ ਪੂਰਾ ਬੱਸ ਅੱਡਾ ਜਿਹੜਾ ਹੁਸ਼ਿਆਰਪੁਰ ਦਾ ਉਹ ਬੰਦ ਕਰਵਾਇਆ ਜਾਵੇਗਾ, transport ਹੈ ਜਿਹੜੀ ਪੂਰੀ ਉਹ ਬੰਦ ਕਰਵਾਈ ਜਾਵੇਗੀ ਤੇ ਇੱਕ ਪੱਕੀ ਸਟੇਜ ਆ ਜਿਹੜੀ ਉਹਨਾਂ ਵੱਲੋਂ ਉਸ ਥਾਂ ਤੇ ਲਗਾਈ ਜਾਵੇਗੀ। ਤਾਂ ਫਿਰ ਉਸ ਤੋਂ ਬਾਅਦ ਉਸੇ ਥਾਂ ਤੋਂ ਉਹਨਾਂ ਦਾ ਧਰਨਾ ਪ੍ਰਦਰਸ਼ਨ ਹੈ ਉਹ ਚੱਲੇਗਾ, ਉਹ ਚਾਹੇ ਸ਼ਾਮ ਤਿੰਨ ਵਜੇ ਦਾ ਹੋਵੇ, ਬਾਅਦ ਦੁਪਹਿਰ ਤਿੰਨ ਵਜੇ ਤੱਕ ਦਾ ਹੋਵੇ, ਚਾਹੇ ਸ਼ਾਮ ਪੰਜ ਵਜੇ ਤੱਕ ਦਾ ਹੋਵੇ, ਜਿੰਨਾ ਚਿਰ ਵੀ ਉਹਨਾਂ ਦਾ ਜਿਹੜਾ ਉਹ ਸੰਘਰਸ਼ ਆ, ਪ੍ਰੋਟੈਸਟ ਉਹਨਾਂ ਵੱਲੋਂ ਮਿੱਥਿਆ ਗਿਆ, ਓਨੇ ਸਮੇਂ ਤੱਕ ਉਹ ਉੱਥੋਂ ਤੱਕ ਚੱਲੇਗਾ। ਤੇ ਕਮੈਂਟਾਂ ਤੇ ਵੀ ਆਉਂਦੇ ਹਾਂ ਅਸੀਂ ਕਿ ਕਮੈਂਟ ਬਾਕਸ ਦੇ ਵਿੱਚ ਆਪਾਂ ਜੋ ਲੋਕ ਸਵਾਲ ਪੁੱਛ ਰਹੇ ਨੇ, ਤਾਂ ਸਭ ਤੋਂ ਪਹਿਲੀ ਜ਼ਰੂਰੀ ਗੱਲ ਆ ਜਿਹੜੀ ਉਹ ਬਾਜ਼ਾਰ ਬੰਦ ਕਰਨ ਨੂੰ ਲੈ ਕੇ ਜਦੋਂ ਅਦਾਰਾ hoshiarpur news ਨੇ ਉਹਨਾਂ ਨੂੰ ਸਵਾਲ ਪੁੱਛਿਆ ਕਿ ਹੁਸ਼ਿਆਰਪੁਰ ਦੇ ਬਾਜ਼ਾਰ ਆ ਜਿਹੜੇ ਉਹ ਬੰਦ ਰਹਿਣਗੇ, ਤਾਂ ਉਹ ਕਹਿੰਦੇ ਨੇ ਬਾਜ਼ਾਰ ਤਾਂ ਸ਼ਾਇਦ ਨਾ ਬੰਦ ਆਪਾਂ ਕਰਵਾ ਸਕੀਏ, ਪਰ ਸਾਡੀ ਸਟੇਜ ਆ ਜਿਹੜੀ ਉਹ ਉਹ ਹੁਸ਼ਿਆਰਪੁਰ ਬੱਸ ਸਟੈਂਡ ਤੇ ਲੱਗੇਗੀ, ਜਿੱਥੇ ਉਹਨਾਂ ਵੱਲੋਂ ਆਪਣੀ ਸਟੇਜ ਸਾਂਭੀ ਜਾਵੇਗੀ। ਆਪਣੇ ਵਿਚਾਰ ਆ ਵੱਖ-ਵੱਖ ਆਗੂਆਂ ਵੱਲੋਂ ਦੇ ਵਿੱਚ ਇਹ ਵੱਖ-ਵੱਖ ਆਗੂਆਂ ਵੱਲੋਂ ਆਪਣੇ ਵਿਚਾਰ ਆ ਜਿਹੜੇ ਉਹ ਪ੍ਰਗਟ ਕੀਤੇ ਜਾਣਗੇ। ਤਾਂ ਬਾਜ਼ਾਰਾਂ ਨੂੰ ਲੈ ਕੇ ਕੋਈ, ਕਿਉਂਕਿ ਪੰਜਾਬ ਦੇ ਵਿੱਚ ਆਪਾਂ ਗੱਲ ਕਰ ਲਈਏ ਜਾਂ ਹੁਸ਼ਿਆਰਪੁਰ ਦੇ ਵਿੱਚ ਗੱਲ ਕਰ ਲਈਏ, ਜੋ ਮੈਨੂੰ ਲੱਗਦਾ ਹੈ ਆਪਣੀ ਸੋਚ ਸਮਝ ਮੁਤਾਬਕ ਕਿ ਹੁਸ਼ਿਆਰਪੁਰ ਦੇ ਵਿੱਚ ਕੋਈ ਖਾਸਾ ਪ੍ਰਭਾਵ ਇਸ ਦਾ ਨਹੀਂ ਪੈਣ ਵਾਲਾ, ਕਿਉਂਕਿ ਮੈਂ ਪੰਜਾਬ ਦੀ ਗੱਲ ਨਹੀਂ ਹੁਸ਼ਿਆਰਪੁਰ ਦੀ ਗੱਲ ਕਰਾਂਗਾ। ਪਰੰਤੂ ਫਿਰ ਵੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਵੇਰੇ ਜੋ ਉਹਨਾਂ ਨੂੰ ਉਮੀਦ ਹੈ, ਕਹਿੰਦੇ ਕਿ ਸੱਤ ਸੌ ਤੋਂ ਅੱਠ ਸੌ ਬੰਦਾ ਅਸੀਂ ਇਕੱਤਰ ਹੋਵੇਗਾ ਜੋ ਰੋਸ ਮਾਰਚ ਕਰਕੇ ਉੱਥੇ ਤੱਕ ਪਹੁੰਚੇਗਾ। ਤੇ ਇਹਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਭਾਗ ਲੈਣਗੀਆਂ, ਸ਼ਮੂਲੀਅਤ ਕਰਨਗੀਆਂ, ਉਸ ਬਾਬਤ ਵੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗਾ, ਕਰਨਾ ਚਾਹਾਂਗਾ। ਤੇ ਇਹਦੇ ਵਿੱਚ ਖੇਤ ਮਜ਼ਦੂਰ ਭਾਗ ਲੈਣਗੇ, ਇਸ ਦੇ ਵਿੱਚ ਆਂਗਣਵਾੜੀ ਵਰਕਰ ਭਾਗ ਲੈਣਗੇ, ਆਸ਼ਾ ਵਰਕਰਸ ਭਾਗ ਲੈਣਗੀਆਂ, ਤੇ ਉਸ ਤੋਂ ਇਲਾਵਾ ਮਨਰੇਗਾ ਯੂਨੀਅਨ ਵਾਲੇ ਭਾਗ ਲੈਣਗੇ, ਮਜ਼ਦੂਰ ਖੇਤ ਮਜ਼ਦੂਰ ਭਾਗ ਲੈਣਗੇ, ਕੰਸਟਰਕਸ਼ਨ ਦਾ ਜਿਹੜਾ ਕੰਮ ਕਰਦੇ ਨੇ ਵਰਕਰ ਨੇ, ਕੰਸਟਰਕਸ਼ਨ ਵਰਕਰ ਨੇ, ਉਹ ਭਾਗ ਲੈਣਗੇ। ਤਾਂ ਇਹਨਾਂ ਤੋਂ ਇਲਾਵਾ ਹੋ ਸਕਦਾ ਕਿ ਕੁਝ ਕਿਸਾਨ ਸਭਾਵਾਂ ਵੀ ਸਭਾਵਾਂ ਵੀ ਜਿਹੜਾ ਇਸ ਭਾਰਤ ਬੰਦ ਦੇ ਸੱਦੇ ਦਾ ਉਹ ਹਿੱਸਾ ਬਣ ਸਕਦੀਆਂ ਨੇ। ਤਾਂ ਸਕੂਲ ਬੰਦ ਨੂੰ ਲੈ ਕੇ ਕੋਈ ਵੀ ਇਨਫੋਰਮੇਸ਼ਨ ਨਹੀਂ ਹੈ ਤੇ ਨਾ ਹੀ ਮੈਨੂੰ ਲੱਗਦਾ ਕੋਈ ਅਜੇ ਤੱਕ ਤੇ ਸਕੂਲਾਂ ਵੱਲੋਂ ਸਕੂਲਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਹੁਕਮ ਜਾਰੀ ਕੀਤਾ ਗਿਆ ਕਿ ਸਕੂਲ ਬੰਦ ਰਹਿਣਗੇ ਜਾਂ ਖੋਲ੍ਹਣਗੇ, ਤੇ ਇਸ ਤਰ੍ਹਾਂ ਦਾ ਸਕੂਲਾਂ ਵੱਲੋਂ ਅਜੇ ਤੱਕ ਕੁਝ ਵੀ ਨੋਟੀਫਿਕੇਸ਼ਨ ਜਾਰੀ ਉਹ ਨਹੀਂ ਕੀਤਾ ਗਿਆ। ਤੇ ਬਾਜ਼ਾਰਾਂ ਦੀ ਵੀ ਜੋ ਉਹਨਾਂ ਨੇ ਕਿਹਾ ਕਿ ਬਾਜ਼ਾਰ ਵੀ ਮੈਨੂੰ ਲੱਗਦਾ ਨਹੀਂ ਕਿ ਹੁਸ਼ਿਆਰਪੁਰ ਦੇ ਵਿੱਚ ਬਾਜ਼ਾਰ ਵੀ ਬੰਦ ਹੋਣਗੇ। ਬਾਕੀ ਚਲੋ ਜਦੋਂ ਇਕੱਠ ਹੁੰਦਾ ਉਦੋਂ ਹੀ ਮੇਨ ਪ੍ਰੋਗਰਾਮ ਦਾ ਪਤਾ ਚੱਲਦਾ, ਪਰੰਤੂ ਸਾਡੀ ਜੋ ਜ਼ਿੰਮੇਵਾਰੀ ਹੈ ਕਿ ਸਹੀ ਅਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ, ਉਸ ਉਹ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੇ ਬਹੁਤ ਸਾਰੀਆਂ ਉਹਨਾਂ ਦੀਆਂ ਮੰਗਾਂ ਨੇ, ਮੰਗਾਂ ਤੇ ਵੀ ਅਸੀਂ ਗੱਲਬਾਤ ਕਰਾਂਗੇ। ਪਰੰਤੂ ਇਹ ਜੋ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਸਾਡੀ, ਤਾਂ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਉਹਨਾਂ ਦੇ ਧਿਆਨ ਦੇ ਵਿੱਚ ਹੈ ਕਿ ਬੰਦ ਦਾ ਸੱਦਾ ਦਿੱਤਾ ਹੋਇਆ, ਪਰੰਤੂ ਅਫੀਸ਼ੀਅਲ ਇਨਫੋਰਮੇਸ਼ਨ ਉਹਨਾਂ ਦੇ ਕੋਲ ਨਹੀਂ ਹੈ ਕੋਈ ਵੀ ਇਸ ਤਰ੍ਹਾਂ ਦੀ। ਤੇ ਜਦੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਗੱਲਬਾਤ ਕੀਤੀ ਹੈ ਤਾਂ ਜਦੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਹੈ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਡੀਐਸਪੀ city ਦੇਵਦੱਤ ਸ਼ਰਮਾ ਦੇ ਨਾਲ, ਤਾਂ ਉਹਨਾਂ ਦਾ ਵੀ ਕਹਿਣਾ ਹੈ ਕਿ ਪੁਲਿਸ ਵੱਲੋਂ ਜਿਹੜੇ ਉਹ ਸੁਰੱਖਿਆ ਦੇ ਤੇ ਪ੍ਰਬੰਧ ਆ ਜਿਹੜੇ ਉਹ ਚਕਾਚੌਂਧ ਨੇ, ਪੂਰੇ ਕਰੜੇ ਇੰਤਜ਼ਾਮ ਕਰ ਲਏ ਗਏ ਨੇ। ਸ਼ਾਂਤਮਈ ਢੰਗ ਦੇ ਨਾਲ ਹਰ ਕੋਈ ਵਿਅਕਤੀ ਆਪਣਾ ਪ੍ਰੋਟੈਸਟ ਕਰ ਸਕਦਾ, ਰੋਸ ਪ੍ਰਦਰਸ਼ਨ ਕਰ ਸਕਦਾ, ਪਰੰਤੂ ਕਿਸੇ ਨੂੰ ਵੀ ਤੇ ਜਿਹੜੀ ਹੁੱਲੜਬਾਜ਼ੀ ਕਰਨ ਦੀ ਇਸ ਤਰ੍ਹਾਂ ਦੀ ਕੋਈ ਵੀ ਇਜਾਜ਼ਤ ਹੈ ਜਿਹੜੀ ਉਹ ਨਹੀਂ ਦਿੱਤੀ ਜਾਵੇਗੀ। ਕਾਨੂੰਨ ਕਾਨੂੰਨ ਦੇ ਦਾਇਰੇ ਦੇ ਦਾਇਰੇ ਦੇ ਵਿੱਚ ਰਹਿ ਕੇ ਹਰ ਕੋਈ ਵਿਅਕਤੀ ਹੈ ਜਿਹੜਾ ਆਪਣਾ ਉਹ ਪ੍ਰੋਟੈਸਟ ਕਰ ਸਕਦਾ ਹੈ। ਤਾਂ ਹੁਣ ਬਹੁਤ ਸਾਰਿਆਂ ਅਹ ਸਾਰੇ ਜਿਹੜੇ ਉਹ ਫੋਨ ਕਾਲਸ ਆ ਰਹੇ ਨੇ ਕਿ ਸਕੂਲ ਬੰਦ ਆ, ਤਾਂ ਸਕੂਲ ਹੈ ਮੈਨੂੰ ਲੱਗਦਾ ਖੁੱਲ੍ਹੇ ਰਹਿਣਗੇ। ਅਜੇ ਤੱਕ ਸਕੂਲਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਨੋਟੀਫਿਕੇਸ਼ਨ ਹੈ ਉਹ ਜਾਰੀ ਨਹੀਂ ਕੀਤਾ ਗਿਆ, ਤਾਂ ਇਹ ਸਕੂਲ ਫਿਲਹਾਲ ਦੀ ਘੜੀ ਅਜੇ ਤੱਕ ਓਪਨ ਰਹਿਣਗੇ। ਬੈਂਕਸ ਨੂੰ ਲੈ ਕੇ ਸਵਾਲ ਪੁੱਛੇ ਜਾ ਰਹੇ ਨੇ, ਤਾਂ ਬੈਂਕਾਂ ਵੱਲੋਂ ਕੋਈ ਵੀ ਛੁੱਟੀ ਦਾ ਐਲਾਨ ਨਹੀਂ ਹੈ। ਹਾਲਾਂਕਿ ਮੇਰੇ ਕੁਝ ਬੈਂਕਾਂ ਦੇ ਵਿੱਚ ਜਿਹੜੇ ਕੰਮਕਾਜ ਕਰਦੇ ਨੇ ਵਿਅਕਤੀ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਸਾਨੂੰ ਸ਼ਾਇਦ ਹੋ ਸਕਦਾ ਹੈ ਕਿ ਸਟ੍ਰਾਈਕ ਉਹ ਕਰ ਸਕਦੇ ਨੇ, ਪਰੰਤੂ ਬੈਂਕ ਬੰਦ ਰਹਿਣ ਇਸ ਤਰ੍ਹਾਂ ਦੀ ਕੋਈ ਵੀ ਖਬਰ ਨਹੀਂ ਹੈ। ਬਾਕੀ ਉਹ ਮੌਕੇ ਤੇ ਕਹਿ ਰਹੇ ਸੀ ਆਪਾਂ ਦੇਖਾਂਗੇ, ਆਪਾਂ ਸੰਘਰਸ਼ ਕਰਨਾ, ਆਪਾਂ ਪ੍ਰੋਟੈਸਟ ਕਰਨਾ ਹੈ, ਮੌਕੇ ਤੇ ਫੈਸਲਾ ਲਿਆ ਜਾਵੇਗਾ, ਜਿਵੇਂ ਯੂਨੀਅਨ ਇਹ ਫੈਸਲਾ ਲਏਗੀ। ਤਾਂ ਸਕੂਲ ਹੈ ਜਿਹੜੇ ਉਹ ਬੰਦ ਨਹੀਂ ਹੋਣਗੇ, ਸਕੂਲ ਲੱਗਣਗੇ। ਬਹੁਤ ਸਾਰੇ ਲੋਕ ਸਕੂਲਾਂ ਨੂੰ ਲੈ ਕੇ ਉਹ ਸਵਾਲ ਪੁੱਛ ਰਹੇ ਨੇ। ਤਾਂ ਹੁਸ਼ਿਆਰਪੁਰ ਦੇ ਵਿੱਚ ਬੜੀ ਆਸਾਨ ਸ਼ਬਦਾਂ ਦੇ ਵਿੱਚ ਮੈਂ ਜਾਣਕਾਰੀ ਦਿੱਤੀ ਹੈ ਕਿ ਸਵੇਰੇ ਸਾਢੇ ਕੁ ਦਸ ਗਿਆਰਾਂ ਵਜੇ ਦੇ ਕਰੀਬ ਇੱਕ ਜਥਾ ਜਿਹੜਾ ਗ੍ਰੀਨ ਵਿਊ ਪਾਰਕ ਤੋਂ ਚੱਲੇਗਾ। ਗ੍ਰੀਨ ਵਿਊ ਪਾਰਕ ਤੋਂ ਚੱਲ ਕੇ ਹੁਸ਼ਿਆਰਪੁਰ ਇਹ ਬੱਸ ਸਟੈਂਡ ਤੱਕ ਉਹ ਜੱਥਾ ਪਹੁੰਚੇਗਾ। ਹੁਸ਼ਿਆਰਪੁਰ ਬੱਸ ਸਟੈਂਡ ਪਹੁੰਚ ਕੇ ਉਹਨਾਂ ਵੱਲੋਂ ਹੁਸ਼ਿਆਰਪੁਰ ਬੱਸ ਅੱਡੇ ਨੂੰ ਬੰਦ ਕਰਵਾਇਆ ਜਾਵੇਗਾ ਤੇ ਉੱਥੇ ਸਟੇਜ ਆ ਜਿਹੜੀ ਉਹ ਸਾਂਝੀ ਕੀਤੀ ਜਾਵੇਗੀ। ਹਾਂ, ਇੰਨਾ ਜ਼ਰੂਰ ਹੈ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਾਂ ਕਈ ਹਿੱਸਿਆਂ ਦੇ ਵਿੱਚ ਜਿਹੜੀਆਂ ਚੱਕਾ ਜਾਮ ਵਰਗੀਆਂ ਜਿਹੜੀਆਂ ਉਹ ਸਥਿਤੀਆਂ ਬਣ ਸਕਦੀਆਂ ਨੇ, ਮਹਿੰਦਰ ਕੁਮਾਰ ਬੱਡੋਆਣ ਜੀ ਦੇ ਦੱਸਣ ਮੁਤਾਬਕ। ਤੇ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਉਹਨਾਂ ਜਦੋਂ ਮੇਰੇ ਵੱਲੋਂ ਪੁੱਛਿਆ ਜਾਂਦਾ ਚੱਕਾ ਜਾਮ ਨੂੰ ਲੈ ਕੇ, ਤਾਂ ਉਹਨਾਂ ਨੇ ਇਹੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਫਿਲਹਾਲ ਇਸ ਤਰ੍ਹਾਂ ਦਾ ਇਹ ਕੋਈ ਵੀ ਸੱਦਾ ਨਹੀਂ ਹੈ, ਕੋਈ ਵੀ ਇਸ ਤਰ੍ਹਾਂ ਦਾ ਅਜੇ ਐਲਾਨ ਨਹੀਂ ਹੈ ਕਿ ਚੱਕਾ ਜਾਮ ਕੀਤਾ ਜਾਵੇਗਾ। ਹਾਂ, ਹੁਸ਼ਿਆਰਪੁਰ ਬੱਸ ਅੱਡੇ ਨੂੰ ਬੰਦ ਕਰਵਾ ਕੇ ਉਹਨਾਂ ਵੱਲੋਂ ਆਪਣਾ ਜਿਹੜਾ ਉਹ ਪ੍ਰੋਟੈਸਟ ਹੈ ਉਸ ਨੂੰ ਕੀਤਾ ਜਾਵੇਗਾ, ਸੰਘਰਸ਼ ਹੈ ਜਿਹੜਾ ਉਹ ਕੀਤਾ ਜਾਵੇਗਾ। ਸੋ ਇਹ ਜਾਣਕਾਰੀ ਹੈ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਜੋ ਜਿਹੜੇ ਸੱਜਣ ਕਮੈਂਟ ਕਰ ਰਹੇ ਨੇ ਉਹਨਾਂ ਦੇ ਅੱਗੇ ਇਹੀ ਬੇਨਤੀ ਹੈ, ਅਪੀਲ ਹੈ ਉਹਨਾਂ ਨੂੰ ਕਿ ਇਸ ਵੀਡੀਓ ਨੂੰ ਦੁਬਾਰਾ ਇੱਕ ਵਾਰ ਵੇਖ ਲੈਣ ਜਦੋਂ ਲਾਈਵ ਖਤਮ ਹੁੰਦਾ, ਕਿਉਂਕਿ ਗੱਲਾਂ ਪਹਿਲਾਂ ਵੀ ਲੰਘ ਚੁੱਕੀਆਂ ਨੇ। ਸਕੂਲ ਫਿਲਹਾਲ ਦੀ ਘੜੀ ਓਪਨ ਨੇ, ਚਾਹੇ ਉਹ ਸਕੂਲ ਨੇ, ਚਾਹੇ ਕਿਸੇ ਵੀ ਤਰ੍ਹਾਂ ਦੇ ਉਹ ਵਿੱਦਿਅਕ ਅਦਾਰੇ ਨੇ, ਸਰਕਾਰੀ ਸਕੂਲ ਹੈ, ਪ੍ਰਾਈਵੇਟ ਸਕੂਲ ਹੈ, ਚਾਹੇ ਉਹ ਪ੍ਰਾਈਵੇਟ ਅਕੈਡਮੀਜ਼ ਨੇ, ਇੰਸਟੀਚਿਊਟਸ ਨੇ, ਤਾਂ ਹਰ ਇੱਕ ਸੰਸਥਾ ਜਿਹੜੀ ਉਹ ਖੁੱਲ੍ਹੀ ਹੈ। ਤਾਂ ਜੋ ਪ੍ਰੋਟੈਸਟ ਉਹਨਾਂ ਵੱਲੋਂ ਲਿਖਿਆ ਗਿਆ ਹੁਸ਼ਿਆਰਪੁਰ ਦੇ ਵਿੱਚ, ਉਸ ਬਾਬਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਹੁਸ਼ਿਆਰਪੁਰ ਦੇ ਗ੍ਰੀਨ ਵਿਊ ਪਾਰਕ ਤੋਂ ਚੱਲਣਗੇ ਤਾਂ ਉੱਥੋਂ ਚੱਲ ਕੇ ਬੱਸ ਸਟੈਂਡ ਦੇ ਵਿੱਚ ਜਾ ਕੇ ਆਪਣੀ ਸਟੇਜ ਲਾਉਣਗੇ। ਹਾਂ, transport ਬੱਸ ਅੱਡੇ ਨੂੰ ਉਹਨਾਂ ਵੱਲੋਂ ਬੰਦ ਕਰਵਾਇਆ ਜਾਵੇਗਾ। ਤਾਂ ਚੱਕਾ ਜਾਮ ਦਾ ਫਿਲਹਾਲ ਅਜੇ ਕੋਈ ਵੀ ਉਹਨਾਂ ਵੱਲੋਂ ਐਲਾਨ ਨਹੀਂ ਹੈ ਤੇ ਨਾ ਹੀ ਇਸ ਤਰ੍ਹਾਂ ਦੀ ਕੋਈ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।